ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕੱਲ੍ਹ ਦੀ ਇੱਕ ਖਬਰ ਸਾਰੇ ਸੁਣ ਰਹੇ ਆ ਵੀ ਉਹ ਜਿਹੜੀ ਕੁੜੀ ਸੀਗੀ ਕੰਚਨ ਕੁਮਾਰੀ, ਨਾਂ ਤਾਂ ਨਹੀਂ ਉਹਦੇ ਨਾਂ ਨਾਲ ਕੌਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ, ਪਰ ਉਹ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ ਕਮਲ ਕੌਰ ਕਹਿੰਦੇ ਸੀ। ਕਹਿੰਦੇ ਉਹਦੀ ਮੌਤ ਹੋ ਗਈ, ਮੌਤ ਹੋ ਗਈ, ਤੇ ਕਈ ਕਹਿੰਦੇ ਵੀ ਮਾੜਾ ਹੋਇਆ। ਕੀ ਹੋ ਗਿਆ? ਕੀ ਇਹਦੇ 'ਚ ਮਾੜਾ ਕੀ ਹੋ ਗਿਆ? ਬਹੁਤ ਵਧੀਆ ਹੋਇਆ। ਜਿਹੜਾ ਕੰਮ ਪਹਿਲੋਂ ਪੰਜ ਸੱਤ ਸਾਲ ਹੋਣਾ ਚਾਹੀਦਾ ਸੀ, ਉਹ ਲੇਟ ਹੋ ਗਿਆ। ਕਿਉਂਕਿ punjab 'ਚ ਰਹਿਣ ਵਾਲੇ ਸੋਚੋ ਤੁਸੀਂ, ਇਹ ਇਕੱਲਾ punjab ਕਿਸੇ ਵੀ ਇੱਕ ਧਰਮ ਦਾ ਨਹੀਂ ਹੈ। ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨੇ, ਪਰ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਦਾ ਸਾਂਝਾ punjab ਆ, ਦੇਸ਼ ਆ ਇੱਕ। ਇਸ punjab ਦੀ ਧਰਤੀ 'ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ, ਪਰ ਜੇ ਕੋਈ ਬਾਹਰੋਂ ਯੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕ ਕੇ ਆਪਦੇ ਨਾਂ ਨਾਲ ਕੌਰ ਲਾ ਲਵੇ, ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਂਦੀਆਂ ਨੇ। ਕੀ ਚਮਕੌਰ ਦੀ ਗੜ੍ਹੀ, ਕੀ ਸਰਹੰਦ ਦੀਆਂ ਨੀਹਾਂ, ਕੀ ਠੰਡੇ ਬੁਰਜ, ਕੀ ਗੁਰੂਆਂ ਨੇ ਸਾਡਿਆਂ ਨੇ ਜੋ ਜੰਗਾਂ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਉਸ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ, ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੌੜੀ ਦੇ ਭਈਆ ਰਾਣੀਆਂ ਆ ਕੇ ਸਾਡੇ ਨਾਂ ਜਿਹੜੇ ਸਰਨਾਮ ਬੀਬੀਆਂ ਵਾਲੇ ਕੌਰ ਨਾਂ ਨਾਲ ਲਾ ਦੇਣ। ਕਮਾਉਣਾ ਪੈਂਦਾ, ਕਮਾਈ ਬਹੁਤ ਔਖੀ ਆ। ਮੈਂ ਇਸ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਕਰਦਾ ਉਹ ਵੱਖਰੀ ਆ। ਸਭ ਸੰਸਾਰ ਜੋ ਵੀ ਇਹ ਵੀਡੀਓ ਦੇਖ ਰਿਹਾ, ਉਹਨਾਂ ਨੂੰ ਬੇਨਤੀ ਆ ਵੀ ਵੀਡੀਓ ਸਾਰੀ ਦੇਖਿਓ, ਤੇ ਆਹ ਛੇ ਸੱਤ ਮਿੰਟ ਦੀ ਵੀਡੀਓ ਮੈਂ ਵਿੱਚ ਐਡ ਕਰਨ ਲੱਗਾ, ਇਹਨੂੰ ਜ਼ਰੂਰ ਦੇਖ ਲਿਓ।
अश्लील बातें करने के लिए मुझे फॉलो करें।
ਗੋਰਾ ਗੋਰਾ ਰੰਗ ਜੱਟਾ, ਅੱਖ ਮਸਤਾਨੀ, ਸਾਲ ਸੋਲ੍ਹਵਾਂ ਚੜ੍ਹ ਗਿਆ।
करो फिर, चलो। हाँ, कब से कहते थे घोड़ी बना के लेनी है, घोड़ी बना के। अब बनी हो ना घोड़ी, लेते क्यों नहीं हो? ਹਾਂਜੀ ਦੋਸਤੋ, ਅੱਜ ਜਿਹੜੀ ਘੋੜੀ ਵਾਲੀ ਵੀਡੀਓ ਨਹੀਂ ਪਈ ਸੀ, ਮੈਂ ਰਾਤੀ ਘੋੜੀ ਬਣਾਂਗੀ ਘੋੜੀ, ਹਨਾ?
बुआ जी, आप रात को घोड़ी क्यों नहीं बनी?
ਉਹ ਕਿਉਂਕਿ ਬਰਥਡੇ ਲੇਟ ਹੋ ਗਿਆ ਸੀ ਨਾ, ਤਾਂ ਕਰਕੇ।
तो हम ही बन जाते हैं, हम ही बन जाते हैं।
ਐ ਗਧਾ, ਇਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ। दोस्तों, कौन सा पपीता खाना पसंद करोगे? ये वाला पपीता खाओगे कि मेरा पपीता? ਅਮ, ਮੈਂ ਆਪਣੇ ਬੰਦੇ ਨੂੰ ਸ਼ਿਲਾਜੀਤ, ਅਹ, ਕੀ ਕਹਿੰਦੇ ਹੋਰ ਗਰਮ ਗਰਮ ਚੀਜ਼ਾਂ, ਅਹ, ਮਤਲਬ ਪੰਜੀਰੀ ਖਵਾਉਂਗੀ ਕਿ ਚੌਵੀ ਘੰਟੇ ਬਸ ਉਹਨੂੰ ਇੱਕੋ ਹੀ ਚੀਜ਼ ਯਾਦ ਰਵੇ, ਕਮਲ, ਆਈ ਲਵ you ਕਮਲ, ਚੁੰਮਾ ਦੇ ਦੇ, ਪਾਣੀ ਦੇ ਦੇ, ਬਸ ਇਹੀ ਕਹਿੰਦਾ ਰਵੇ ਚੌਵੀ ਘੰਟੇ। ਅਹ, ਕਮਲ, ਮਾੜਾ ਜਿਹਾ ਅਹ, ਕਮਰੇ 'ਚ ਚੱਲੀ, ਮਾੜਾ ਜਿਹਾ ਤੇਰੇ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਤੁਹਾਨੂੰ ਦੱਸਣ ਲੱਗੀ ਹਾਂ। ਮੇਰੇ ਵਾਲੇ ਦਾ ਵਿਆਹ ਹੋ ਗਿਆ ਤੇ ਮੈਂ ਰਹਿ ਗਈ ਫਿਰ ਤੋਂ ਸਿੰਗਲ, ਤੇ ਉਹਦਾ ਵੀ ਹੋਣਾ ਬਣਦਾ ਸੀ ਕਿਉਂਕਿ ਪੈਂਤੀ ਛੱਤੀ ਸਾਲ ਦਾ ਹੋ ਗਿਆ ਸੀ, ਬੁੜਾ ਹੋ ਗਿਆ ਸੀ। ਮੈਨੂੰ ਕਹਿੰਦਾ ਸੀ, ਮੈਂ ਕਿਹਾ ਕਿ ਯਾਰ ਮੈਂ ਤਾਂ ਚਲ ਅਠਾਈ ਦੀ ਆ, ਮੈਂ ਕੀ ਕਹਿੰਦਾ ਤੀਹ ਪਲੱਸ ਤੋਂ ਜਾ ਕੇ ਕਰਾਵਾਂਗੀ, ਬਟ ਕਹਿੰਦਾ ਉਸ ਤੋਂ ਬਾਅਦ ਤਾਂ ਮੇਰਾ ਹੋਣਾ ਹੀ ਬੰਦ ਹੋ ਜਾਣਾ। ਫਿਰ ਮੈਂ ਕਿਹਾ ਹਾਂ ਠੀਕ ਆ, ਕੋਈ ਗੱਲ ਨਹੀਂ, ਤੂੰ ਵਿਆਹ ਕਰਾ ਲਾ, ਬੱਚੇ ਜੰਮ ਲਾ, ਕੋਈ ਚੱਕਰ ਵਾਲੀ ਗੱਲ ਨਹੀਂ, ਤੂੰ ਆਪਣਾ ਦੇਖ, ਮੈਂ ਤਾਂ ਫਿਰ ਵੀ ਕਰਾ ਲੂੰਗੀ, ਮੇਰੀ ਕਿਹੜੀ ਬੰਦ ਹੋ ਜਾਣੀ ਹੈ, ਹਨਾ। ਅਜੂਬਾ ਲੱਗਿਆ ਹੋਇਆ, ਸਾਰਿਆਂ ਦੇ ਲੱਗੇ ਹੋਏ ਮੰਮੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਹੁਤ ਸੈਕਸੀ ਹੋਣ ਵਾਲੀ ਆ ਤੇ ਅੱਜ ਤੁਹਾਨੂੰ ਲੋੜ ਪਊਗੀ ਅਫੀਮ ਦੀ ਜਾਂ ਫਿਰ ਸ਼ਿਲਾਜੀਤ। ਜੇ ਕੁਛ ਕੰਮ ਨਾ ਆਵੇ ਤਾਂ ਵੈਗਰਾ ਖਾ ਲਿਓ, ਚਲੋ ਕੋਈ ਗੱਲ ਨਹੀਂ, ਕਿਉਂਕਿ ਬਹੁਤ ਵੀਡੀਓ ਸੈਕਸੀ ਬਣੀ ਆ, ਮੈਂ ਤਾਂ ਆਪ ਦੇਖ ਦੇਖ ਕੇ ਤਿੰਨ ਚਾਰ ਵਾਰੀ ਦਿਮਾਗ ਖਰਾਬ ਕਰ ਚੁੱਕੀ ਆ। ਵੈਸੇ ਦੋਸਤੋ, ਮੈਂ ਬੜੇ ਦਿਨਾਂ ਬਾਅਦ ਆਪਣੇ ਬॉयਫ੍ਰੈਂਡ ਨੂੰ ਮਿਲੀ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਉਹਦੇ ਨਾਲ। ਤੇ ਮਿਹਨਤ ਮੈਂ ਕਿਹਦੇ ਨਾਲ ਕੀਤੀ ਵੈਸੇ? ਬॉयਫ੍ਰੈਂਡ ਮੇਰਾ ਜਿੰਮ ਆ, ਮੈਂ ਮੁੰਡਿਆਂ ਦੀ ਮਾਰਦੀ, ਮਤਲਬ ਕਿ ਬॉयਫ੍ਰੈਂਡ ਮੁੰਡਿਆਂ ਦੀ, ਤੁਹਾਡੀ ਤਾਂ ਮਾਰਦੀ ਆ ਕਿਉਂਕਿ ਤੁਸੀਂ ਮੇਰੇ ਆਪਣੇ ਹੋ। ਦੇਖੋ ਦੋਸਤੋ, ਮੇਰੀ ਗੱਲ ਦਾ ਮਾਈਂਡ ਨਾ ਕਰਿਓ ਕਿਉਂਕਿ ਮੈਨੂੰ ਬॉयਫ੍ਰੈਂਡ 'ਚ ਜ਼ਿਆਦਾ ਯਕੀਨ ਹੈ ਨਹੀਂ, ਖਸਮ 'ਚ ਜ਼ਿਆਦਾ ਹੈ। ਜਦੋਂ ਵੀ ਖਸਮ ਬਣਾਉਂਗੀ ਆਪਣੇ ਖਸਮ ਨਾਲ ਸਾਰਾ ਕੰਮ ਕ੍ਰੋਧ ਲਾਉਂਗੀ, ਠੀਕ ਆ ਨਾ। ਉਸ ਤੋਂ ਪਹਿਲਾਂ ਮੈਨੂੰ ਯਾਰ ਇੱਕ ਜਿਮ ਸ਼ਿਮ ਲਾਉਣ ਲਈ ਮੁੰਡਾ ਚਾਹੀਦਾ ਜਾਂ ਫਿਰ ਕੁੜੀ ਚਾਹੀਦੀ ਹੈ ਯਾਰ। ਮੈਂ ਐਡਰੈਸ ਸੈਂਡ ਕਰ ਦਾਂਗੀ ਤੁਹਾਨੂੰ, ਮੈਨੂੰ ਕਮੈਂਟ ਕਰਕੇ ਦੱਸੋ ਕਿ ਤੁਸੀਂ ਇੰਟਰਸਟਿਡ ਹੋ, ਠੀਕ ਆ। ਆਪਾਂ ਜਿਮ ਸ਼ਿਮ ਲਾਵਾਂਗੇ, ਬਾਡੀ ਸ਼ੋਡੀ ਬਣਾਵਾਂਗੇ, ਢਾਪਨ ਕਰਾਂਗੇ, ਢਾਪਨ ਮਤਲਬ ਤਗੜੀ ਜਿਮ ਲਾਵਾਂਗੇ। ਚਲੋ ਨਾਈ ਨਾਈ ਕਰਦੇ ਹਾਂ, ਦੱਸੋ ਕਮੈਂਟ ਕਰਕੇ ਮੇਰੇ ਨਾਲ ਕੌਣ ਨਾਈ ਨਾਈ ਕਰੂਗਾ? ਹੂੰ ਲੱਗਦਾ ਕੱਲੀ ਨਹਾਉਣਾ ਪੈਣਾ। ਦੰਨੀ ਆ। ਕੀ ਦੇਖ ਰਹੇ ਹੋ? ਅੱਛਾ ਡੱਬਾ, ਡੱਬੇ 'ਚ ਬਈ ਵਾਲ ਹੈਗੇ ਆ, ਸ਼ੇਪ ਸ਼ੂਪ ਕਰਕੇ ਵਾਲ ਇਹਦੇ 'ਚ ਹੀ ਮੈਂ ਰੱਖਦੀ ਆ। ਤੇ ਜਿਹਨੂੰ ਇਹ ਡੱਬਾ ਚਾਹੀਦਾ ਬਸ ਮੈਨੂੰ ਕਮੈਂਟ ਕਰੇ। ਓਕੇ, ਟਾਟਾ ਬਾਏ ਬਾਏ। ਦੋਸਤੋ, ਮੁਰਗੇ ਦਾ ਪੰਜਾ ਖਾਇਆ ਕਰੋ, that's why, ਕਿਉਂਕਿ ਆ ਇਹ ਖਾਣ ਨਾਲ ਮਰਦਾਨਗੀ ਸਹੀ ਹੁੰਦੀ ਹੈ, ਤੁਸੀਂ ਮਤਲਬ ਸਹੀ ਤਰੀਕੇ ਨਾਲ ਆਪਣਾ ਲਾਈਫ ਸਟਾਈਲ ਆਪਣੀ ਜਨਾਨੀ ਨਾਲ ਸਪੈਂਡ ਕਰ ਸਕਦੇ ਹੋ। That's why ਮੁਰਗਾ ਖਾਇਆ ਕਰੋ, ਮੁਰਗੇ ਦੇ ਪੰਜੇ ਵੀ ਖਾਇਆ ਕਰੋ। ਆ ਮੇਰਾ ਲੁੱਕ ਕਿਵੇਂ ਲੱਗਿਆ? ਜਾ ਰਿਹਾ ਘੋੜਾ ਆ ਗਧਾ, ਦੱਸੋ ਕਿਹਦਾ ਵੱਡਾ ਅ ਅ ਵੱਡੀ ਹਾਈਟ। ਹਾਏ ਦੋਸਤੋ, ਮੇਰੇ ਪਾਣੀ ਨਿਕਲਣ ਲੱਗ ਗਿਆ ਯਾਰ। ਆ ਦੇਖ, ਇੱਕ ਨਵਾਂ ਸ਼ੇਕ ਕਰਾਇਆ ਮੈਂ ਆਪਣੀ ਬਾਡੀ 'ਚ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੱਲ ਪਰਸੋਂ ਮੈਂ ਲਾਈਵ ਤੇ ਆਈ ਸੀ ਤੇ ਫਿਰ ਕਿਸੇ ਮੁੰਡੇ ਨੇ ਕਿਹਾ ਸੀ ਦੂਜੇ ਮੁੰਡੇ ਨੂੰ, ਮੀਨਸ ਚਾਰ ਜਣੇ ਇਕੱਠੇ ਸੀਗੇ ਉੱਥੇ, ਇਹ ਗਾਂਧੀ ਕੁੱਟਣਾ ਕੀ ਹੁੰਦਾ? ਮਤਲਬ ਉਹ ਕਹਿੰਦੇ ਕਿ ਇਹ ਕਮਲ ਦੀ ਲਾਈਵ ਵੇਖ ਕੇ ਅਸੀਂ ਗਾਂਧੀ ਕੁੱਟੀ ਜਾਂਦੇ ਆ, ਮਤਲਬ ਇਹ ਇਹ 'ਚ ਨਾ ਪੱਟ ਗੋਰੇ ਗੋਰੇ ਲੱਗਦੇ ਆ ਮੁੰਡਿਆਂ ਦੇ। ਪੈਂਟੀ ਤੇ ਬਰਾ ਇਸ ਕਲਰ ਦੀ ਲਈ ਆ ਮੈਂ।
ਕੱਛੇ ਵਾਲੀ ਕੁੜੀ ਆ ਗਈ, ਕੱਛੇ ਵਾਲੀ। ਕੱਟੇ ਤੇ ਨਾ ਚੜਦੀ, ਕਟੀਰੇ ਤੇ ਨਾ ਚੜਦੀ, ਬਾਣੀਏ ਦੇ ਟੱਟੇ ਉੱਤੇ ਟੱਪ ਚੜਦੀ। ਬੋਲੋ ਤਾਰਾ ਟੱਟੂ ਟੱਟੂ। ਓ ਮਾਈ ਗॉड, ਪਹਿਲਾਂ ਹੁੰਦਾ ਸੀ ਨਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਕੁਲਿਪ ਵਾਲੇ ਮੁੰਡਿਓ, ਕੀ ਹਾਲ ਚਾਲ ਹੈ ਤੁਹਾਡੇ? ਹੂੰ ਦੱਸੋ, ਕੁਲਿਪ ਲਾਉਂਦੇ ਹੋ ਕਿ ਨਹੀਂ? ਲਾਈ ਸੀ ਅੱਜ? ਕਿਹੜੀ ਇੱਥੇ ਲਾਉਂਦੇ ਹੋ ਕਿ ਇੱਥੇ? ਹਾਂ, ਮੁੱਠ ਮਾਰ ਕੇ ਪਿਆਜ਼ ਖਾਇਆ ਕਰੋ। ਤੇ I like this. ਆ ਕੀ ਆ ਸਾਲਾ? ਫੀਮ ਦੇ ਟੱਟੇ ਨਹੀਂ, ਪੂਣ ਦੇ ਟੱਟੇ, ਫੀਮ ਦੇ ਟੱਟੇ ਦੋ ਦੋ ਜੁੜ ਗਏ। ਦੋਸਤੋ, ਮੇਰੇ ਧਰਨ ਪੈ ਗਈ ਹੈ ਤੇ ਮੈਨੂੰ ਦੱਸੋ ਕਿਹੜਾ ਬਾਬਾ ਚੱਕਦਾ ਧਰਨ? ਪਹਿਲਾਂ ਸੀਗਾ ਪ੍ਰੋਡਿਊਸਰ, ਚੱਕ ਦਿੰਦਾ ਸੀ ਧਰਨ, ਹੁਣ ਹੁਣ ਨਹੀਂ ਚੱਕਦਾ। ਜਾ ਕਮੈਂਟ ਕਰਕੇ ਦੱਸੋ ਕੌਣ ਚੱਕਦਾ ਧਰਨ। ਦੋਸਤੋ, ਕੀ ਹਾਲ ਚਾਲ ਨੇ? ਤੇ ਮੈਂ ਸ਼ਿਮਲੇ ਹੈਗੀ ਆ। ਮੇਰਾ ਬੱਸ ਚੱਲਦਾ ਨਾ ਦੋਸਤੋ, ਤੇ ਮੈਂ ਰੈਂਟ ਤੇ ਇੱਕ ਮੁੰਡਾ ਜ਼ਰੂਰ ਲੈ ਕੇ ਆਉਂਦੀ। ਜੇ ਮੇਰੇ ਕੋਲ ਇੰਨੇ ਪੈਸੇ ਹੁੰਦੇ ਨਾ, ਤੇ ਮੈਂ ਇੱਕ ਮੁੰਡਾ ਖਰੀਦ ਕੇ ਲੈ ਕੇ ਆਉਂਦੀ, ਮਾਲਿਸ਼ ਮੁਲਿਸ਼ ਕਰਾਉਣ ਨੂੰ ਵਧੀਆ ਬਾਡੀ ਸੈੱਟ ਰਹਿੰਦੀ ਹੈ ਫਿਰ। ਤੇ ਲੱਕ ਦਰਦ ਹੁੰਦਾ ਪਿਆ ਸਾਲਾ। ਮੈਂ ਕਿਹਾ ਜੇ ਮੁੰਡੇ ਐ ਕੁੜੀਆਂ ਲੈ ਕੇ ਆ ਸਕਦੇ ਆ, ਫਰੈਂਡਸ ਲੈ ਕੇ ਆ ਸਕਦੇ, ਐਸ਼ ਕਰ ਸਕਦੇ ਆ, ਤੇ ਕੁੜੀਆਂ ਕਿਉਂ ਨਹੀਂ ਕਰ ਸਕਦੀਆਂ? ਅਸੀਂ ਵੀ ਕਰਾਂਗੇ, ਟਾਈਮ ਆਣ ਦੋ। ਤੁਸੀਂ ਅੰਬ ਖਾਣਾ? ਦੋ ਦੋ ਅੰਬ ਹੈਗੇ ਮੇਰੇ ਕੋਲ, ਹੱਥ 'ਚ ਵੀ ਨਹੀਂ ਆ ਰਹੇ, ਏਡੇ ਵੱਡੇ ਆ ਅੰਬ। ਤੁਸੀਂ ਕੀ ਸਮਝੇ ਸੀ? ਹੂੰ? ਗੰਦਾ ਦਿਮਾਗ। ਸੁਣਦੇ ਹੋ ਜੀ? ਭੁੱਖ ਲੱਗੀ ਆ, ਖਵਾ ਦਿਓ ਫਿਰ ਕੇਲਾ ਖੋਲ ਕੇ ਦੋ ਨਾ।
ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਸਹੀ ਆ? ਸਹੀ ਆ? ਸਾਰਾ ਕੁਝ ਹੋਣਾ ਚਾਹੀਦਾ punjab ਦੇ ਵਿੱਚ? ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਬੱਚੀਆਂ ਇੱਦਾਂ ਹੀ ਤੁਰੀਆਂ ਫਿਰਨ, ਬਿਨਾਂ ਕੱਪੜਿਆਂ ਤੋਂ, ਲਾਪਰਵਾਹ ਹੋ ਜਾਣ, ਇੱਜ਼ਤ ਨਾ ਕਰਨ, ਫਿਰ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਇੱਦਾਂ ਹੀ ਹੋ ਜਾਣ, ਨੰਗ ਮਲੰਗ ਹੋ ਜਾਣ, ਵੀ ਕਦਰ ਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਇੱਜ਼ਤ ਕੀ ਹੁੰਦੀ ਆ, ਮਾਵਾਂ ਕੀ ਹੁੰਦੀਆਂ, ਤੇ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ। ਇਹਦਾ ਤੁਸੀਂ ਪੇਜ ਖੋਲ੍ਹੇ, ਦੀਆਂ ਕੁਛ ਵੀਡੀਓ ਪੇਡ ਨੇ ਵੀ, ਉਹਦੇ 'ਤੇ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ। ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ, ਜਿੱਥੇ ਕਹਿੰਦੀ ਹੁੰਦੀ ਸੀ। ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿ- ਜਿੰਨੇ ਕੁ ਜਾਣਦੇ ਆ। ਇਹ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆਪਦੀ ਸਕੀ ਭਰਜਾਈ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕੰਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕੰਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਮੈਨੂੰ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈੱਟ ਆ। ਤੇ ਤੁਹਾਨੂੰ ਨਹੀਂ ਲੱਗਦਾ punjab ਦੀ ਧਰਤੀ ਹੋਵੇ, ਸੂਰਮਿਆਂ ਦੀ ਧਰਤੀ ਹੋਵੇ, ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ, ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ, ਤੇ ਇੱਥੇ ਕੋਈ ਇੱਜ਼ਤ ਹੀ ਨਹੀਂ ਰਹਿ ਗਈ?
ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਵੇਖਣ ਨੂੰ ਵੀ ਇਹ ਜਿਹੜਾ ਇਹ ਪੁੱਛਦਾ ਹੁੰਦਾ ਵੀ ਕੋਈ ਮੁੰਡੇ ਹੈਗੇ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ? ਅਣਵਿਆਹੀ ਕੁੜੀ ਹੋਵੇ, ਕੁਆਰੀ ਕੁੜੀ ਹੋਵੇ, ਤੇ ਉਹਦੇ ਆਪਦੇ ਉਹਨੇ ਆਪਦੇ ਪੇਜ ਦਾ ਨਾਂ ਹੀ ਆਪਦਾ ਭਾਬੀ ਰੱਖ ਲਿਆ। ਇੱਜ਼ਤ ਨਾਂ ਦੀ ਕੋਈ ਹੈ ਵੈਲਿਊ ਹੈ ਇੱਜ਼ਤ ਨਾਂ ਦੀ ਲੋਕਾਂ ਦੇ ਵਿੱਚ ਕੋਈ? ਉਹਨਾਂ ਨੂੰ ਪਤਾ ਇਸ ਗੱਲ ਦਾ ਕੋਈ? ਤੁਸੀਂ ਚਾਹੁੰਦੇ ਆ, ਜੇ ਕੋਈ ਚਾਹੁੰਦਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ, ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ ਛੇ ਸੱਤ ਮਿੰਟ ਦੀ ਵੀਡੀਓ ਦਿਖਾਈ ਆ, ਉਹ ਤੁਸੀਂ ਡਿਸਪਲੇ ਚਲਾ ਕੇ ਸਾਰਾ ਪਰਿਵਾਰ ਬਹਿ ਕੇ ਵੇਖ ਲਓਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕਹਿ ਦਿਓ। ਤੇ ਸਾਡੇ ਦੋ ਸਿੰਘਾਂ ਦੀ ਅਰੈਸਟ ਪਈ ਆ, ਭਾਈ ਜਸਪ੍ਰੀਤ ਸਿੰਘ ਮਹਿਰੋਂ ਤੋਂ ਆ ਤੇ ਭਾਈ ਨਿਮਰਤਜੀਤ ਸਿੰਘ ਹਰੀਕਿਆਂ ਤੋਂ ਆ, ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ। ਸਾਡੀ ਗੱਡੀ ਆਈ ਹੋਈ ਆ ਵਿੱਚ। ਸਾਨੂੰ ਕੋਈ ਪਰਵਾਹ ਨਹੀਂ ਹੈ ਮੇਰਾ ਨਾਂ ਆਉਂਦਾ, ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ, ਜਾਂ ਮੈਂ ਸੀ ਜਾਂ ਨਹੀਂ ਸੀ, ਜਾਂ ਉਹ ਸੀ ਜਾਂ ਨਹੀਂ ਸੀ, ਮੈਨੂੰ ਇਹਦਾ ਕੋਈ ਪਰਵਾਹ ਨਹੀਂ ਹੈ, ਚਾਹੇ ਫਾਹੇ ਲੱਗਣਾ ਪੈ ਜੇ, ਸੂਲੀ ਚੜ੍ਹਨਾ ਪੈ ਜੇ ਇਸ punjab ਦੀ ਇੱਜ਼ਤ ਆਬਰੂ ਨੂੰ ਬਚਾਉਣ ਦੇ ਲਈ। ਨਸਲਾਂ ਬਚਾਉਣੀਆਂ, ਇੱਜ਼ਤਾਂ ਬਚਾਉਣੀਆਂ। ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇੱਦਾਂ ਦੇ ਹੁੰਦੇ ਸੀ, ਨੰਗੇ ਹੀ ਤੁਰੇ ਫਿਰਦੇ ਸੀ। ਅੱਠ ਮਿੰਟ ਦੀ ਵੀਡੀਓ ਦੇਖੀ, ਦੇਖ ਲਓ ਤੁਸੀਂ, ਜੇ ਨਹੀਂ ਦੇਖੀ ਦੁਬਾਰਾ ਦੇਖ ਲਓ। ਚਾਰ ਸਾਲ ਪਹਿਲਾਂ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ punjab ਦੀਆਂ ਠਰਕੀ ਤੀਵੀਆਂ। Punjab ਦੀਆਂ ਬੀਬੀਆਂ ਠਰਕੀ ਕਦੋਂ ਤੋਂ ਹੋਣ ਲੱਗ ਗਈਆਂ? ਇਹ ਤਾਂ ਫਿਰ ਇਹ ਯੂਪੀ ਬਿਹਾਰ ਤੋਂ ਭਈਆ ਰਾਣੀ ਆ ਕੇ ਨੇ ਇਹ ਇਹਨੇ ਨਾਂ ਦੇਤਾ punjab ਦੀਆਂ ਠਰਕੀ ਤੀਵੀਆਂ। ਫਿਰ ਜਦੋਂ ਗਾਂਹ ਵੇਖਿਆ ਤੇ ਵਾਕਈ punjab ਦੀਆਂ ਕੁੜੀਆਂ ਇਹਨਾਂ ਕੰਮੀਂ ਪਈਆਂ ਹੋਈਆਂ ਸੀ। ਸਾਡੀ ਲਾਈਵ ਹੋਈ ਸੀ ਉਦੋਂ ਇਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦੀਆਂ ਬਾਹਰੋਂ ਧਮਕੀਆਂ ਆਈਆਂ ਸੀ, ਜੋ ਸਿੰਘਾਂ ਨੇ ਸਲਾਹ ਕੀਤੀ ਭਾਈ ਸਾਹਿਬ ਉਹਦੀ ਜਾਨ ਨੂੰ ਖਤਰਾ, ਤੇ ਉਹਨਾਂ ਨੇ ਮਾਫੀ ਮੰਗੀ, ਗਾਂਹ ਤੋਂ ਨਹੀਂ ਕਰਨਗੇ, ਪਹਿਲੀ ਗਲਤੀ ਆ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਪਨਾਹ ਦਿੱਤੀ ਜਾਵੇ। ਤੇ ਇੱਜ਼ਤਦਾਰ ਭੈਣ ਬਣਾ ਕੇ ਗੱਲਬਾਤ ਕੀਤੀ ਸੀ ਨਾ। ਤੇ ਇਹੀ ਉਹ ਕੰਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ, ਫਿੱਟੇ ਮੂੰਹ ਡੇਢ ਲੱਖ ਰੁਪਈਆ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਵੀ ਭੈਣੇ ਇਹ ਕੰਮ ਨਾ ਕਰ। ਉਦੋਂ ਇੰਦੀ ਜੈਸਵਾਲ ਵਰਗਿਆਂ ਨੇ ਸਾਡੇ ਵਿਰੁੱਧ 'ਚ ਵੀਡੀਓ ਪਾਈਆਂ ਕਈ ਬੰਦਿਆਂ ਨੇ ਵੀ ਕੀ ਕਰਤਾ ਕੀ ਕਰਤਾ amritpal singh mehron ਨੇ, ਅਗਲੀ ਕਰਦੀ ਤਾਂ ਕਰੀ ਜਾਵੇ। ਬੜੇ ਸਿਆਣੇ ਹੋ ਗਏ ਤੁਸੀਂ ਤਾਂ। ਇਹ ਨਹੀਂ ਚੱਲ, ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਦਾ, ਪਰ ਜਿੰਨਾ ਚਿਰ ਮੈਂ ਮੈਂ ਜਿਉਂਦਾ ਮੈਂ punjab 'ਚ ਇੱਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ, ਚਾਹੇ ਕਾਨੂੰਨੀ ਕਾਨੂੰਨ ਹੱਥ 'ਚ ਲੈਣਾ ਪੈ ਜੇ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਹ ਬੰਦ ਹੋਣਗੇ, ਇੱਕ ਕੰਮ ਹੋਊਗਾ। ਆਪਾਂ ਤਾਂ ਸਟ੍ਰੇਟ ਫਾਰਵਰਡ ਜੇ ਬੰਦੇ ਆ, ਸਿੱਧੀ ਜਿਹੀ ਗੱਲਬਾਤ ਕਰਦੇ ਹੁੰਦੇ, ਪਹਿਲੋਂ ਪਿਆਰ ਨਾਲ ਸਮਝਾਉਂਦੇ ਹੁੰਦੇ, ਮੁੜ ਕੇ ਪਹਿਲਾਂ ਉਹਨੂੰ ਪਿਆਰ ਨਾਲ ਸਮਝਾਇਆ ਸੀ, ਨਹੀਂ ਸਮਝੀ, ਹੁਣ ਵੀ ਸਮਝਾਇਆ ਵਾ, ਹੁਣ ਬੁਲਾਉਂਦੇ ਆ, ਬੋਲਦੀ ਨਹੀਂ ਹੈ।
ਸਮਝ ਗਏ? ਇਹ ਹੁਣ ਤੁਹਾਡੇ ਹੱਥ 'ਚ ਆ punjab ਦੇ ਮੁੰਡੇ ਕੁੜੀਆਂ। ਦੇਖੋ, ਅੱਜ ਦੀ ਤਰੀਕ ਦੇ ਵਿੱਚ ਮੈਂ amritpal singh mehron ਇਹ ਗੱਲਬਾਤ ਕਹਿਣਾ, ਤੁਸੀਂ ਅੱਜ ਸਾਡੇ ਵੀਰ ਆ, ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ, ਪਰ ਅੱਜ ਤੋਂ ਬਾਅਦ punjab ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਕੌਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ ਕੋਈ, ਮੈਨੂੰ ਵੀਡੀਓ ਵੀ ਸ਼ੋਅ ਹੋ ਗਈ ਵੀ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿੱਦਾਂ ਦੀਆਂ ਵੀਡੀਓ ਬਣਾਉਂਦੇ। ਲੈ ਦੇਖੋ, ਆਹ ਵੀ ਵੇਖ ਲਿਓ, ਵੀਡੀਓ ਦੇਖ ਲਿਓ। ਦੂਜੀ ਗੱਲ, ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ, ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਫਿਰਦਾ। ਜਿਨ੍ਹਾਂ ਦੇ ਮੈਂ ਨਾਂ ਲਊਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਦਾ ਹਜੇ ਵੀ। ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੋਡੀ ਵੀ ਮਿਲੇ, ਸਮਝ ਗਏ? ਇਹ ਪੁਲਿਸ ਦੀ ਕਾਰਵਾਈ ਦਾ ਹਿੱਸਾ, ਪੁਲਿਸ ਕਰ ਰਹੀ ਆ, ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ, ਸ਼ੱਕ ਨਹੀਂ ਹੈ। ਅਸੀਂ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਹਾਂ। ਅਸੀਂ ਕੋਈ ਕਿਸੇ ਭੱਜ ਨੱਠ 'ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਗਈ, ਸਾਡੇ ਬੰਦਿਆਂ ਦੇ ਨਾਂ ਆ ਗਏ ਤੇ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬੁਲਾਤਾ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲ ਮਿਲ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਸ਼ਾਇਦ ਮੈਨੂੰ ਵੀ ਜਾਣਾ ਪਵੇ ਜੇਲ੍ਹ, ਕੋਈ ਨਾ, ਫਿਰ ਕੀ ਆ, ਜਦੋਂ ਅਸੂਲ ਆ ਤੇ ਅਸੂਲ ਆ, ਭਾਵੇਂ ਸੂਲੀ ਚੜ੍ਹਨਾ ਪੈ ਜਾਵੇ। ਹੁਣ ਤੁਹਾਨੂੰ ਕੁਛ ਕੁ ਵੀਡੀਓ ਦਿਖਾਉਂਦੇ ਆ ਤੇ ਉਦੋਂ ਬਾਅਦ ਆਪਾਂ ਗੱਲਬਾਤ ਅੱਗੇ ਹੋਰ ਕਰਦੇ ਆ।
ਆ ਵੀ ਆ ਵੀ ਲਈ ਐਡੀ ਵੀ ਕਾਹਲੀ ਹੈ।
ਆ punjab ਦੇ ਆ,
ਹੂੰ।
ਆ punjab ਦੇ ਆ,
ਤੂੰ ਇੰਨੀ ਲੇਟ ਕਿਉਂ ਆਇਆ? ਮੈਂ ਤਾਂ ਕਦੋਂ ਦੀ ਇੰਤਜ਼ਾਰ ਕਰ ਰਹੀ ਸੀ ਤੇਰਾ।
ਉਹ ਲੇਟ ਫਿਰ ਤੈਨੂੰ ਪਤਾ ਹੀ ਹੈ, ਘਰੇ ਕੰਮ ਕਾਰ ਵੀ ਬਹੁਤ ਹੁੰਦੇ ਨੇ।
ਆ punjab ਦੇ ਆ।
ਭੈਣ ਚੋਦ ਸੀਟ ਚ ਲੁੱਲੀ ਆ ਗਈ। ਉਹ ਭੈਣ ਦੀ। ਬੋਝ ਕੇ ਬੋਝ ਕੇ। ਐ ਕਰ, ਉੱਤੇ ਦਾ ਦੇ ਸੀਟ ਤੇ।
ਇਹ ਜਿਹੜੇ ਪੇਜ ਵਾਲੇ ਆ ਨਾ, ਆਹ ਆਹ ਪੇਜ ਵਾਲੇ, ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਆਹ ਵਾਲੇ, ਇਹਨਾਂ ਦੇ ਨਾਲ ਜਿਹੜੀ ਕੁੜੀ ਕੰਮ ਕਰਦੀ ਆ ਨਾ, ਉਹਦਾ ਹਸਬੈਂਡ ਆਇਆ ਸੀ ਮੇਰੇ ਕੋਲੇ ਵੀ ਇਹ ਮੇਰੀ ਵਾਈਫ ਆ ਤੇ ਇਹ ਬੰਦੇ ਸ਼ਹਿ ਦਿੰਦੇ ਆ ਉਹਨੂੰ ਤੇ ਘਰੇ ਨਹੀਂ ਆਉਣ ਦਿੰਦੇ ਗੇ ਤੇ ਦੋ ਜਵਾਕ ਭੁੱਖੇ ਮਰਦੇ ਆ ਘਰੇ ਤੇ ਰੋਂਦੇ ਆ ਤੇ ਇਹ ਧਮਕੀਆਂ ਦਿੰਦੇ ਸਾਨੂੰ। ਤੇ ਇਹਨਾਂ ਦੀ ਕੋਈ ਵੀਡੀਓ ਹੋਵੇ ਜਿਹੜੀ ਚੱਜ ਦੀ ਹੋਵੇ ਤੇ ਨਹੀਂ ਇੰਨਾ ਗੰਦ ਪਾਇਆ ਇਹਨਾਂ ਨੇ ਤੇ ਕੋਈ ਚੱਕਰ ਨਹੀਂ, ਵੀ ਕਰਦੇ ਹਿਸਾਬ ਕਿਤਾਬ ਇਹਨਾਂ ਨਾਲ ਵੀ।
ਵੀਰੇ ਫੁੱਦੂ ਹੁੰਦਾ, ਪਹਿਲਾਂ ਸਪੈਲਿੰਗ ਚੈੱਕ ਲੈ ਫੁੱਦੂ ਸ਼ਾਲੀ। ਭੈਣ ਚੋਦ, ਮੈਂ ਤਾਂ ਗਾਲ ਨਾ ਸੁਣੀ, ਮੈਂ ਐਡੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਨਾ ਲਾਈਵ ਚ। ਭੈਣ ਦਾ ਯਾਰ ਨਾ ਹੋਵੇ ਤਾਂ। ਆ ਕੇ ਮੇਰੇ ਘਰ ਦਾ ਖਰਚਾ ਚੱਕੋ ਨਾ ਕਿ ਉਹਨੇ ਉਹਨਾਂ ਦੀ ਸਕੂਲ ਦੀਆਂ ਫੀਸਾਂ ਦੋ, ਰੋਟੀ ਪਾਣੀ ਦਾ ਖਰਚਾ ਚੱਕੋ। ਕੋਈ ਨਹੀਂ ਚੱਕ ਸਕਦਾ। ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ, ਪਰ।
ਆਹ ਚੌਦਾਂ ਸਾਲ ਦੀ ਗੁਆਂਢਣ ਕੀ ਹੁੰਦਾ? ਚੌਦਾਂ ਸਾਲ ਦੀ ਤਾਂ ਧੀ ਹੁੰਦੀ ਆ, ਭੈਣ ਹੁੰਦੀ ਆ, ਬੱਚੀ ਹੁੰਦੀ ਆ। ਤਾਂ ਥੱਲੇ ਲਿਖਿਆ ਵੀ ਆ ਬਾਈ ਨੇ, ਚੌਦਾਂ ਸਾਲ ਦੀ ਗੁਆਂਢਣ ਦਾ ਇਸ਼ਕ। ਕਿੱਥੇ ਆ ਪ੍ਰਸ਼ਾਸਨ, ਕਿੱਥੇ ਆ ਲੋਕ? ਦੀਂਦਾ ਨਹੀਂ ਤੁਹਾਨੂੰ? ਜਿਹੜਾ ਕੁਛ ਤੁਹਾਨੂੰ ਹੁਣ ਦਿਖਾਇਆ, ਇਹ ਵੇਖੀ ਜਾਂਦੇ ਚੌਦਾਂ ਚੌਦਾਂ ਸਾਲ ਦੀ ਗੁਆਂਢਣ ਦਾ ਇਸ਼ਕ। ਜਿਹੜੀਆਂ ਉਹ ਤਿੰਨ ਕੁੜੀਆਂ ਸਕੀਆਂ ਭੈਣਾਂ ਨੇ, ਇਹਨਾਂ ਨੇ ਵੀ ਬਹੁਤ ਜ਼ਿਆਦਾ ਗੰਦ ਪਾਇਆ ਆ। ਪਿੱਛੇ ਜੇ ਕੀ ਹੋਇਆ, ਮੈਂ ਵੇਖਿਆ ਵੀਡੀਓ ਵੀ ਕੁੜੀਆਂ ਨਾ ਵੀਡੀਓ ਪਾਈ ਜਾਂਦੀਆਂ, ਉਹਦੇ ਵਿੱਚ ਇਹ ਸੀ ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ, ਪਤਾ ਨਹੀਂ ਆਂਟੀ ਜੀ, ਇੱਕ ਆ PreetJatti ਜਿਹਦੇ ਤਿਤਲੀ ਜੀ ਵਾਹੀ ਆ, ਇੱਕ ਕੋਈ ਅਮਨ ਰਾਮ ਗੜੀਆ ਹੈਗੀ ਆ, ਤੇ ਹੋਰ ਵੀ ਇੱਕ ਕੁੜੀ ਉਹ ਜਿਹਨੇ ਦੋ ਤਿੰਨ ਵਿਆਹ ਕਰਾਏ ਹੋਏ ਆ, ਪੂਜਾ ਸੰਘਾ ਕੁਛ ਇੱਦਾਂ। ਤੇ ਇਹ ਤਾਂਤਰਿਕਾਂ ਦੀਆਂ ਵੀਡੀਓ ਫੋਟੋ ਪਾਉਣਗੀਆਂ ਤੇ ਉੱਤੇ ਲਿਖਣਗੀਆਂ ਵੀ ਜੇ ਕਿਸੇ ਨੇ ਵਾਸ਼ਿਸ਼ ਕਰਨਾ, ਕਿਸੇ ਨੂੰ ਕਿਸੇ ਨੇ ਲਵ ਮੈਰਿਜ ਕਰਾਉਣੀ ਆ, ਕਿਸੇ ਨੇ ਆਪਦੇ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ, ਤੇ ਉਹ ਬਾਬੇ ਨਾਲ ਸੰਪਰਕ ਕਰੋ, ਤੇ ਉਹ ਬਾਬੇ ਇਹਨਾਂ ਨੂੰ ਪੱਚੀ ਹਜ਼ਾਰ ਰੁਪਈਆ ਦਿੰਦੇ ਕੁਛ ਕੁ ਵੀਡੀਓ ਪਾਉਣ ਦਾ। ਕਿੱਧਰ ਨੂੰ ਚੱਲਿਆ punjab, ਤੁਹਾਨੂੰ ਸ਼ਰਮ ਨਹੀਂ ਆਉਂਦੀ? ਫੇਰ ਤੁਸੀਂ ਕਹਿੰਦੇ ਫੇਰ ਅੱਛਾ ਇੱਕ ਗੱਲ ਹੋਰ ਵੇਖੀ ਆ, ਫੇਰ ਵਿੱਚੋਂ ਨਾ ਕੁਛ ਕੁ ਭੇਡਾਂ ਇਹ ਗੱਲਬਾਤ ਕਰਨਗੀਆਂ ਵੀ ਕੁੜੀ ਮਾਰ ਕੇ ਕਿੱਡੀ ਕੁ ਦਲੇਰੀ ਆ। ਜਾਂ ਤਾਂ ਤੁਸੀਂ ਇਹ ਗੱਲ ਕਹੋ ਵੀ ਕੁੜੀ ਮਾਰ ਕੇ ਛੇ ਮਹੀਨਿਆਂ ਦੀ ਸਜ਼ਾ ਹੁੰਦੀ ਆ ਤੇ ਬੰਦਾ ਮਾਰ ਕੇ ਵੀਹਾਂ ਸਾਲਾਂ ਦੀ ਸਜ਼ਾ ਹੁੰਦੀ ਆ। ਕਤਲ ਤਾਂ ਕਤਲ ਹੀ ਆ ਨਾ। ਤੁਹਾਡੇ ਵਰਗੇ ਪਹਿਲੋਂ ਨਹੀਂ ਸੀਗੀਆਂ ਲਗੌੜਾਂ ਵੀ ਨਹੀਂ ਤਾਂ ਉਹ ਕਹਿ ਦਿੰਦੇ ਵੀ ਇੰਦਰਾ ਗਾਂਧੀ ਨੂੰ ਕਿਉਂ ਮਾਰਤਾ। ਤੁਹਾਡੇ ਇਹ ਗੱਲ ਖਾਨੇ ਨਹੀਂ ਪੈਣੀ, ਤੁਹਾਨੂੰ ਨਹੀਂ ਪਤਾ ਲੱਗਣਾ ਵੀ ਇੱਜ਼ਤ ਕੀ ਹੁੰਦੀ ਆ। ਹੁਣ ਇਹੋ ਜਿਹੇ ਕੰਟੈਂਟ ਬਣਦੇ ਆ। ਤੇ ਹੁਣ ਦੋ ਢਾਈ ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਆ ਇੱਕ ਦੀਪਿਕਾ ਲੁਥਰਾ ਅੰਮ੍ਰਿਤਸਰ ਤੋਂ, ਉਹਨੂੰ ਸਮਝਾਇਆ ਸੀ ਨਾ, ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ, ਜਿਹੜੇ ਬੰਦੇ ਰਾਜੀਨਾਮੇ ਨੂੰ ਆਏ ਸੀ, ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ। ਤੁਸੀਂ ਤਾਂ ਕਹਿੰਦੇ ਸੀ ਮਰਦਾਂ ਦੀ ਜ਼ੁਬਾਨ ਹੁੰਦੀ ਆ, ਤੁਸੀਂ ਮਰਦ ਕਾਹਦੇ ਹੋਏ ਹੋਏ? ਤੁਹਾਡੀ ਜ਼ੁਬਾਨ ਆ ਕੋਈ? ਕੱਲ੍ਹ ਤਾਂ ਤੁਸੀਂ ਸਾਡੇ ਤੋਂ ਮਾਫੀਆਂ ਮੰਗ ਕੇ ਗਏ ਆ, ਪੈਰੀਂ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ, ਆਹ ਦੀਪਿਕਾ ਲੁਥਰਾ ਜੀ ਪੈਰਾਂ 'ਚ ਡਿੱਗ ਡਿੱਗ ਮਰਦੀ ਸੀ ਵੀ ਬਾਬਾ ਜੀ ਮਾਫ ਕਰ ਦਿਓ। ਤੇ ਆਹ ਫੋਟੋਆਂ ਵੇਖਾ ਖਾ ਉਹਨਾਂ ਦੀਆਂ ਨਹੀਂ, ਆਹ ਵੀਡੀਓ ਉਹੀ ਨਹੀਂ। ਇਹ ਦੀਪਿਕਾ ਲੁਥਰਾ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ। ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ। ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ, ਕੋਈ ਸਾਡਾ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਲੱਚਰਤਾ ਨਾ ਫੈਲਾਓ, ਬਸ ਸਾਫ ਸੁਥਰਾ ਰਹਿਣ ਦਿਓ। ਬੱਚੇ ਫੋਨ ਚਲਾਉਂਦੇ ਆ, ਬੱਚਿਆਂ ਨੂੰ ਫੋਨ ਦਿੰਦੇ ਆ ਅਸੀਂ। ਤੁਸੀਂ ਵੀ ਫੈਮਲੀਆਂ ਵਾਲੇ ਹੈਗੇ, ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ, ਇੰਸਟਾਗ੍ਰਾਮ ਫੇਸਬੁੱਕ ਚਲਾਉਣ ਤਾਂ ਸਹੀ, ਕੋਈ ਗੱਲਬਾਤ ਹੈ ਵੀ ਜੋ ਇੱਜ਼ਤਦਾਰੀ ਉਹ ਸਿੱਖ ਲੈਣਗੇ। ਤੁਸੀਂ ਇੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ, ਬੱਚਿਆਂ ਦੇ ਰੇਪ ਹੋਈ ਜਾਂਦੇ ਆ, ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ। ਕੀ ਕਰਾਂਗੇ, ਨਸਲਾਂ ਖਤਮ ਹੋਈ ਜਾਂਦੀਆਂ। ਪਰ ਹੁਣ ਨਹੀਂ, ਬਹੁਤ ਪੰਜ ਚਾਰ ਸਾਲ ਇਹ ਕੁਛ ਹੀ ਦੇਖਿਆ। ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ, ਪਰ ਨਹੀਂ ਸਮਝੀ। ਹੁਣ ਕੀ ਕਰੀਏ, ਕੋਈ ਨਾ, ਰਾਹ ਪੈ ਜਾਣਗੇ ਤੇ ਵਾਹ ਪੈ ਜਾਣਗੇ।
ਹੁਣ punjab 'ਚ ਜੇ ਮੈਂ ਵਿਚਰੂੰਗਾ ਨਾ, ਮੇਰੀਆਂ ਮੇਰੇ ਉਹ ਦੋ ਭਰਾ ਸੱਜੀਆਂ ਖੱਬੀਆਂ ਬਾਹਾਂ, ਭਾਈ ਜਸਪ੍ਰੀਤ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ, ਉਹ ਦੋਨੇ ਅਰੈਸਟ ਹੋਏ ਨੇ, ਕੇਸ ਦਰਜ ਹੋਇਆ ਵਿਆ। ਮੈਂ ਮੈਂ ਹਜੇ ਵੇਖਣਾ ਆਪਣੇ ਬਾਰੇ। ਤੇ ਜੇ ਮੈਂ ਹੁਣ punjab 'ਚ ਵਿਚਰੂੰਗਾ, ਕਿਸੇ ਗੱਲ ਨਾਲ ਹੀ ਵਿਚਰੂੰਗਾ, ਐਂ ਪਹਿਲੋਂ ਵਾਂਗੂ ਨਹੀਂ ਵੀ ਮੈਨੂੰ ਤੁਸੀਂ ਐਂ ਤੁਰਿਆ ਫਿਰਿਆ ਵੇਖੋਗੇ। ਜਿਨ੍ਹਾਂ ਦੀ ਵੀਡੀਓ ਸ਼ੋਅ ਹੋ ਗਈ, ਉਹਨਾਂ ਦੇ ਘਰੇ ਮੈਂ ਆਪ ਖੁਦ ਨਾਲ ਦੇ ਸਿੰਘ ਜਾਇਆ ਕਰਨਗੇ ਤੇ ਇੱਕ ਵਾਰੀ ਪਿਆਰ ਨਾਲ ਸਮਝਾ ਕੇ ਆਉਣਾ, ਇੱਕ ਵਾਰੀ ਸਿਰਫ ਵੀ ਆਹ ਵੀਡੀਓ ਬੰਦ, ਇਹ ਕੰਮ ਨਹੀਂ ਚੱਲਣੇ punjab ਦੇ ਵਿੱਚ। ਅਸੀਂ ਤਾਂ ਇੱਜ਼ਤ ਨਾਲ ਵੇਖ ਇੱਜ਼ਤਾਂ ਵੇਖਣੀਆਂ, ਇੱਜ਼ਤ ਨਾਲ ਰਹਿਣਾ। ਜੇ ਕਿਸੇ ਨੇ ਭੁੱਲ ਭੁਲੇਖੇ ਵੀ, ਭਾਵੇਂ ਉਹ ਸਿਕਿਉਰਿਟੀ ਦੇ ਵਿੱਚ ਹੀ ਹੋਵੇ, ਤੇ ਉਹਨੇ ਕਿਤੇ ਇਹ ਕਹਿ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ, ਡਬਲ ਮੀਨਿੰਗਾਂ ਚੱਲਣਗੇ, ਲੱਚਰਤਾ punjab 'ਚ ਚੱਲੂਗੀ, ਪਟਾਕੇ ਵੇਖੋ ਕਿਵੇਂ ਪੈਂਦੇ ਫਿਰ। ਤੁਸੀਂ ਜੇ ਰਾਹ ਨਹੀਂ ਬਦਲ ਸਕਦੇ, ਅਸੀਂ ਵੀ ਨਹੀਂ ਬਦਲ ਸਕਦੇ। ਅਸੀਂ ਕਿਉਂ ਆਪਦੇ ਰਾਹ ਚੇਂਜ ਕਰੀਏ ਭਾਈ? ਅਸੀਂ ਆਪਣੀਆਂ ਅਣਖਾਂ ਨੂੰ ਥੱਲੇ ਨਹੀਂ ਸਿੱਟ ਸਕਦੇ। ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ ਮੈਂ ਇਹਨਾਂ ਕਤੀੜਾਂ ਦੀ ਹੋਰ ਚੀਜ਼। ਓਕੇ, ਮੈਂ ਤੁਹਾਨੂੰ ਚੀਜ਼ ਦਿਖਾਉਣਾ ਇੱਕ, ਦੇਖੋ, ਦੇਖਿਓ ਜੀ, ਸੁਣਿਓ ਧਿਆਨ ਨਾਲ।
ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ।
ਸੁਣ ਲਿਆ ਕੀ ਕਿਹਾ ਉਹਨੇ? ਕਹਿੰਦਾ ਵੀ ਇਹ ਸਾਡੀਆਂ ਵੀਡੀਓ ਭਾਈ ਕੁੜੀਆਂ ਬੁੜੀਆਂ ਨਾ ਦੇਖਿਓ ਤੇ ਇਹ ਅਸੀਂ ਮਨੋਰੰਜਨ ਲਈ ਮੰਡੀਰ ਵਾਸਤੇ ਬਣਾਉਂਦੇ ਆ, ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਇਹਨਾਂ ਨੂੰ ਪ੍ਰੋਡਿਊਸਰ ਨੇ ਲਾਇਆ ਇਹਨਾਂ ਕੰਮਾਂ ਦੇ ਵਿੱਚ। ਉਦੋਂ ਜੇ ਕਿਤੇ ਸਾਰੇ ਜਣੇ ਖੜ ਜਾਂਦੇ ਨਾ ਸਾਡੇ ਨਾਲ, ਤੇ ਅੱਜ ਗੱਲਾਂ ਕੁਝ ਹੋਰ ਹੁੰਦੀਆਂ punjab ਦੀਆਂ। ਕੀ ਕਹਿੰਦਾ ਇਹ ਬੰਦਾ? ਕਹਿੰਦਾ ਵੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ, ਕੁੜੀਆਂ ਬੁੜੀਆਂ ਪਾਸੇ ਰਹਿਣ। ਐਂ ਕਹਿੰਦਾ ਨਾ, ਐਂ ਕਿਵੇਂ ਗਾਲਾਂ ਨਿਕਲ ਜਾਂਦੀਆਂ? ਲਗਾਮ ਪਾ ਲਾਂਗੇ ਜ਼ਬਾਨ ਨੂੰ ਤੇਰੀ ਨੂੰ ਅਸੀਂ। ਫਿੱਟੇ ਮੂੰਹ ਕਹਿ ਦਿਓ ਜੇ ਕਦੇ ਅਸੀਂ ਸਿਰ ਧੜ ਦੀ ਲਾਉਣੀ ਪਈ ਤੇ ਅਸੀਂ ਲਾਵਾਂਗੇ punjab ਸਾਰਾ, ਭਾਵੇਂ ਨੌਜਵਾਨ ਸਾਡੇ ਨਾਲ ਤੁਰਨ ਚਾਹੇ ਨਾ ਤੁਰਨ। ਖਾਲਾ ਜੀ ਦਾ ਵਾੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਨਿਕਲ ਜਾਂਦੀਆਂ, ਅਸੀਂ ਵੀ ਕਵਾਂਗੇ ਸਾਡੇ ਤੋਂ ਤਾਂ ਆਪ ਬੰਦਾ ਮਰ ਜਾਂਦਾ ਭਾਈ, ਸਾਡੇ ਤਾਂ ਆਪ ਵੱਸ ਦਾ ਰੋਗ ਨਹੀਂ। ਸਾਡੇ ਨੈੱਟ ਤੇ ਤੁਹਾਡੀਆਂ ਵੀਡੀਓ ਫੋਨਾਂ ਤੇ ਸ਼ੋਅ ਨਹੀਂ ਹੋਣਾ ਚਾਹੀਦੀਆਂ ਤੇ ਇਸ ਕਰਕੇ ਲੱਚਰਤਾ ਫੈਲਾਉਣ ਵਾਲੇ ਦੂਰ ਰਹਿਣ ਵੀ ਭਾਈ ਸਾਡੇ ਤੋਂ ਬੰਦਾ ਮਰ ਜਾਂਦਾ। ਤੁਸੀਂ ਐਂ ਚੱਲੋ, ਫਿਰ ਅਸੀਂ ਐਂ ਚੱਲਾਂਗੇ, ਵੇਖੀ ਚੱਲੂ, ਕੋਈ ਚੱਕਰ ਨਹੀਂ। punjab ਦੇ ਵਿੱਚ ਨਗੇਜਤਾ, ਗਾਲੀ ਗਲੋਚ ਤੇ ਲੱਚਰਤਾ, ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ, ਕੁੜੀਆਂ, ਬੰਦੇ, ਬੁੜੀਆਂ ਜੋ ਵੀ ਆ, ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ। ਐਸਾ ਕੰਮ ਕਰਾਂਗੇ, ਜਿੰਨੀ ਕਮਾਈ ਤੁਸੀਂ YouTube Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ, ਸਿਰ ਹਾਜ਼ਰ ਆ, ਸਿਰ ਵਢਾ ਦੂੰਗਾ ਮੈਂ। ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ, ਅੱਜ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਆ ਪੂਰੀ ਕੀਤੀ ਆ।
ਜੇ ਕਿਸੇ ਬੰਦੇ ਨੇ ਨਗੇਜਤਾ ਵਧਾਈ, ਲੱਚਰਤਾ ਵਧਾਈ, ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਆਹ ਗੱਲਾਂ ਤੇ ਪਰਦੇ ਪਾਉਣ ਲਈ ਸਫਾਈਆਂ ਜਿਹੀਆਂ ਦਿੱਤੀਆਂ ਨਾ, ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ, ਤੁਸੀਂ ਬੋਲ ਨਹੀਂ ਸਕਦੇ, ਤੇ ਤੁਸੀਂ ਬੋਲ ਤਾਂ ਸਕੋਗੇ, ਤੁਸੀਂ ਸੁਣ ਨਹੀਂ ਸਕਦੇ। ਇਹ ਜਿਹੜੇ ਤੁਹਾਡੇ ਰੱਖਣੇ ਆ ਨਾ ਅੱਖਾਂ, ਮੂੰਹ, ਕੰਨ ਬੰਦ ਕਰ ਦੂੰ ਸਾਰੇ ਮੈਂ। ਮੈਨੂੰ ਸੂਲੀ ਚੜ੍ਹਨਾ ਪੈ ਜੇ, ਮੇਰਾ ਐਨਕਾਊਂਟਰ ਹੋ ਜੇ, ਮੈਨੂੰ ਉਮਰ ਕੈਦ ਹੋ ਜੇ, ਚਾਹੇ ਮੈਨੂੰ ਕੁਛ ਵੀ ਹੋ ਜੇ, ਪਰ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ। ਪਰ ਮੈਂ ਲੱਚਰਤਾ ਫੈਲਾਉਣ ਨਹੀਂ ਦੇਣੀ ਗੀ। ਮੇਰੇ ਨਾਲ ਕੋਈ ਤੁਰੇ ਚਾਹੇ ਨਾ ਤੁਰੇ, ਮੈਂ ਹਮੇਸ਼ਾ ਇਹ ਗੱਲ ਆਖੀ ਆ, ਪਹਿਲਾਂ ਵੀ ਆਖੀ ਆ, ਸਿੱਖਾਂ ਨੇ punjab ਦੇ ਉੱਤੇ ਰਾਜ ਕੀਤਾ। ਅਸੀਂ ਹਜੇ ਵੀ ਆਪਣਾ ਰਾਜ ਸਮਝਦੇ ਆ, ਚਾਹੇ ਅਸੀਂ ਕਹੀਏ ਵੀ ਸਾਡੀ ਗਿਣਤੀ ਘੱਟ ਆ। ਸਾਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ, ਪਰ ਅਸੀਂ ਇਸ punjab ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ। ਜਿਹੜਾ ਸਾਡੇ ਕਾਨੂੰਨ ਤੋੜੂਗਾ ਤੇ ਉਹ ਫਿਰ ਆਪਦਾ ਭਾਈ ਵਾਲੀ ਵਾਰਸ ਆਪ ਹੀ ਹੈਗਾ ਆਪਦੇ ਨੁਕਸਾਨ ਦਾ। ਸਾਡੇ ਤੋਂ ਤਾਂ ਜੋ ਹੋਊਗਾ ਉਹ ਅਸੀਂ ਕਰਾਂਗੇ ਤੇ ਭੁਗਤੀ ਵੀ ਜਾਂਦੇ ਹਾਂ। ਤੇ ਉਹ ਸਿੰਘ ਹੁਣ ਚੱਲੇ ਜੇਲ੍ਹ ਜਾਣਗੇ, ਹੋਰ ਕੀ ਹੋ। ਭਰਾ ਨੇ ਮੇਰੇ, ਮੈਂ ਕੱਢੂੰਗਾ, ਮੈਂ ਪੈਰਵਾਈ ਕਰੂੰਗਾ, ਮੈਂ ਹੈਗਾ ਬੈਠਾ ਹਜੇ। ਤੇ ਮੇਰੀ ਇੱਕ ਸੰਗਤ ਨੂੰ ਵੀ ਬੇਨਤੀ ਆ, ਕਈ ਵਾਰੀ ਤੁਹਾਨੂੰ ਕੋਈ ਪੈਸੇ ਮੇਰੇ ਨਾਲ ਫੋਟੋ ਦਿਖਾਵੇ, ਚਾਹੇ ਤੁਹਾਡੇ ਨਾਲ ਮੇਰੇ ਨਾਲ ਵੀਡੀਓ ਦਿਖਾਵੇ, ਪੈਸਾ ਨਹੀਂ ਦੇਣਾ ਕਿਸੇ ਨੂੰ, ਪੈਸੇ ਦੀ ਲੋੜ ਨਹੀਂ ਹੈ, ਨਾ ਪੈਸਿਆਂ ਲਈ ਕੰਮ ਕੀਤੇ ਆ ਤੇ ਨਾ ਕਰਨੇ ਆ। ਐਵੇਂ ਨਾ ਕੋਈ ਸਾਡੀ ਫੋ- ਸਾਡੇ ਨਾਲ ਤੁਹਾਨੂੰ ਫੋਟੋ ਦਿਖਾ ਕੇ, ਵੀਡੀਓ ਦਿਖਾ ਕੇ ਕਹੀ ਜਾਵੇ ਵੀ ਆਹ ਦੇਖੋ ਵੀ ਅਸੀਂ ਭਰਾ, ਕਿਸੇ ਨੂੰ ਕੋਈ ਪੈਸਾ ਨਹੀਂ ਭੇਜਣਾ। ਜੋ ਹੈਗਾ ਬਸ ਠੀਕ ਆ, ਜੋ ਹੋਣਾ ਹੋਈ ਜਾਣਾ ਗਾ। ਇਹ ਅਸੀਂ ਜ਼ਰੂਰ ਖਿਆਲ ਰੱਖਿਓ ਇਹਨਾਂ ਕੰਮਾਂ ਗੱਲਾਂ ਬਾਤਾਂ ਦਾ। ਹੁਣ ਦੇਖਦੇ ਹਾਂ ਅੱਗੇ ਅੱਗੇ ਕੀ ਹੁੰਦਾ। ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ ਹੈ, ਬਸ ਇੱਜ਼ਤ ਨਾਲ ਰਹੋ ਤੇ ਇੱਜ਼ਤ ਨਾਲ ਰਹਿਣ ਦਿਓ, ਬਸ ਇ- ਇੰਨੀ ਕੁ ਗੱਲਬਾਤ ਹੈ। ਗਾਲੀ ਗਲੋਚ ਨਾ ਕਰੋ, ਨਿਊਡਿਟੀ ਨਾ ਵਧਾਓ, ਲੱਚਰਤਾ ਨਾ ਵਧਾਓ, ਬੱਚਿਆਂ ਨੂੰ ਸੇਫ ਰੱਖੋ। ਰੇਪ ਬਹੁਤ ਵਧੀ ਜਾਂਦੇ ਆ, ਤੇ ਜੇ ਤੁਸੀਂ ਇਸ ਚੀਜ਼ ਨੂੰ ਛੱਡ ਦੋਗੇ ਵੀ ਇਹ ਤਾਂ ਐਵੇਂ ਬੋਲਦਾ, ਤੇ ਕੋਈ ਨਾ, ਫਿਰ ਫਿਰ ਕਿੱਡੀ ਗੱਲ, ਪਾਰਕਿੰਗਾਂ ਹੋਰ ਬਹੁਤ ਨੇ, ਤਰੀਕੇ ਹੋਰ ਵੀ ਬਹੁਤ ਨੇ, ਸਮਝ ਗਏ? ਭਰਾ ਬਣ ਕੇ ਰਹੋਗੇ, ਭਰਾ ਬਣ ਕੇ ਤੁਹਾਡੇ ਨਾਲ ਚੱਲਾਂਗੇ। ਅਸੂਲਾਂ ਨੂੰ ਤੋੜੋਗੇ ਤੇ ਫਿਰ ਸਜ਼ਾ ਮਿਲੂਗੀ। ਅਸੀਂ ਗੌਰਮੈਂਟ ਦੇ ਅਸੂਲ ਤੋੜਾਂਗੇ, ਸਾਨੂੰ ਸਾਨੂੰ ਸਜ਼ਾ ਮਿਲੇ, ਅਸੀਂ ਸਜ਼ਾ ਭੁਗਤਾਂਗੇ, ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਵਾਂਗੇ। ਜੇ ਪ੍ਰਸ਼ਾਸਨ ਸਾਡੀ ਗੱਲ ਸੁਣ ਲੈਂਦਾ, ਫਿਰ ਇੱਥੋਂ ਤੱਕ ਕੋਈ ਵੀ ਗੱਲ ਨਾ ਪਹੁੰਚਦੀ। ਦੀਪਿਕਾ ਲੂਥਰਾ ਵਾਲੇ ਕੇਸ ਦੇ ਵਿੱਚ ਪ੍ਰਸ਼ਾਸਨ ਸਾਡੀ ਗੱਲਬਾਤ ਸੁਣ ਲੈਂਦਾ ਤੇ ਉਹ ਆਹ ਨਾ ਕਰਦੇ। ਹੁਣ ਅੱਗੇ ਕੀ ਪਤਾ ਉਹਦੇ ਨਾਲ ਕੀ ਹੋਣਾ। ਸੁਧਰ ਜੂਗੀ, ਸੰਭਲ ਜੂਗੀ ਤਾਂ ਠੀਕ ਆ, ਨਹੀਂ ਤਾਂ ਚਲੋ ਕੋਈ ਨਾ। ਪ੍ਰੋਡਿਊਸਰ ਲਈ ਦਰਖਾਸਤ ਦਿੱਤੀ ਸੀ, ਪ੍ਰਸ਼ਾਸਨ ਸਮਝ ਲੈਂਦਾ ਸਾਡੀ ਗੱਲਬਾਤ ਨੂੰ। ਹੁਣ ਵੀ ਤਾਂ ਤਰੀਕਾਂ ਪੈਂਦੀਆਂ ਹੀ ਆ। ਇਹਨੂੰ ਵੀ ਸਮਝਾਇਆ ਸੀ, ਸਮਝ ਲੈਂਦੀ, ਪਰ ਨਹੀਂ, ਇਹ ਉਹੀ ਆ ਵੀ ਕੁੱਤੇ ਦੀਆਂ ਪੂਛਾਂ ਵੱਢਿਆਂ ਬਿਨਾਂ ਸਿੱਧੀਆਂ ਨਹੀਂ ਹੁੰਦੀਆਂ। ਚਲੋ ਕੋਈ ਨਾ। ਮੈਂ amritpalsinghmehron, ਸਮੂਹ ਪੰਥ ਦਾ ਤੇ punjab ਦਾ ਤਹਿ ਦਿਲੋਂ ਧੰਨਵਾਦ ਕਰਦਾ। ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ, ਪਰ ਅਸੀਂ ਜਜ਼ਬਾਤੀ ਜਿਹੇ ਬੰਦੇ ਹਾਂ, ਅਸੀਂ ਕਿਸੇ ਨਾਲ ਨਿੱਜੀ ਵੈਰ ਨਹੀਂ ਕੱਢਦੇ। ਪਰ ਬੱਚਿਆਂ ਨੂੰ ਤੇ ਬੱਚੀਆਂ ਨੂੰ ਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ, ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਜੋ ਹੈ ਸੋਸ਼ਲ ਮੀਡੀਆ 'ਤੇ ਜੋ ਸਾਡਾ ਸੱਭਿਆਚਾਰ ਉਹ ਦੇਣਾ ਚਾਹੁੰਦੇ ਹਾਂ। ਇਹ ਉਹੀ ਪੜ੍ਹਨ ਵੀ ਚਰਖੜੀਆਂ 'ਤੇ ਚੜ੍ਹੇ ਸੀ ਸਾਡੇ ਪੁਰਾਣੇ, ਤੇ ਬੱਚੇ ਉਹੀ ਪੜ੍ਹਨ ਤੱਤੀਆਂ ਤਵੀਆਂ, ਆਰੇ, ਰੰਬੀਆਂ, ਖੋਪੜ ਲਹਿਣੇ, ਸ਼ਹੀਦੀਆਂ ਨੂੰ ਜਾਣਨ। ਇਸ ਕਰਕੇ ਕਮਾਈ 'ਚ ਇੰਨੇ ਅੰਨੇ ਨਾ ਹੋ ਜਿਓ ਵੀ ਸਾਡੇ ਵਰਗੇ ਦਾ ਇੱਕੋ ਗੇੜਾ ਵੱਜੇ ਤੇ ਸਾਰੀ ਕਮਾਈ ਨਾਲ ਹੀ ਲੈ ਕੇ ਅਸੀਂ ਰਫੂ ਚੱਕਰ ਹੋ ਜਾਈਏ। ਤੇ ਇਹੋ ਜਿਹੇ ਕੰਮਾਂ 'ਚ ਮੈਂ ਪਰਵਾਹ ਨਹੀਂ ਕਰਦਾ, ਚਾਹੇ ਸਾਰਾ ਕੁਛ ਹੀ ਵਿਕ ਜੇ, ਚਾਹੇ ਆਪਦੀ ਜਾਨ ਵੀ ਚਲੀ ਜਾਵੇ। ਉਡੀਕ ਕਰੂੰਗਾ ਮੈਂ, ਵੇਖੂੰਗਾ ਸਾਰਿਆਂ ਨੂੰ। ਤੇ ਜਾਂਦੇ ਜਾਂਦੇ ਮੈਂ ਇੱਕ ਵੀਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦਾ, ਜਾਂਦੇ ਜਾਂਦੇ ਮੈਂ ਵੀਡੀਓ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦਾ। ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ। ਜੇ ਆਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ, ਜਿਨ੍ਹਾਂ ਦੇ ਧੀ ਪੁੱਤ ਹੈਗੇ ਆ, ਉਹਨਾਂ ਨੇ ਮਾਫੀ ਨਹੀਂ ਨਾ ਮੰਗੀ ਪੰਥ ਤੇ punjab ਤੋਂ ਵੀ ਸਾਡੇ ਬੱਚਿਆਂ ਨੇ ਭਾਈ ਗੰਦ ਪਾਤਾ ਸੀ ਗਲਤੀ ਦੇ ਵਿੱਚ, ਉਹ ਅਸੀਂ ਡਿਲੀਟ ਕਰਾਤਾ, ਅੱਜ ਤੋਂ ਬਾਅਦ ਇਹ ਨਹੀਂ ਹੋਣਗੇ, ਤੇ ਤਾਂ ਠੀਕ ਆ, ਤੇ ਨਹੀਂ ਫਿਰ ਵੇਖੋ ਫਿਰ ਬਣਦਾ ਕੀ ਆ, ਦੇਖੋ ਅੱਗੇ ਅੱਗੇ ਹੁੰਦਾ ਕੀ ਆ। ਮੈਂ ਪਿੱਛੇ ਹਟਣ ਵਾਲਾ ਨਹੀਂ ਹੈ। ਮੈਂ ਤੁਹਾਨੂੰ ਕਿਹਾ ਸੀ ਨਾ, ਮੇਰੇ ਤੋਂ ਗੱਲਾਂ ਹੋ ਜਾਂਦੀਆਂ, ਮੈਂ ਇੱਦਾਂ ਦਾ ਹੀ ਆ, ਇੱਦਾਂ ਦਾ ਹੀ ਆ, ਮੈਂ ਬਦਲ ਨਹੀਂ ਸਕਦਾ। ਤੇ ਨਾ ਮੈਂ ਕੱਲ੍ਹ ਬਦਲਿਆ ਤੇ ਨਾ ਮੈਂ ਅੱਜ ਬਦਲਿਆ। ਚਾਹੇ ਬਦਨਾਮ ਕਰ ਦਿਓ ਤੇ ਚਾਹੇ ਗਾਲਾਂ ਕੱਢਿਓ, ਅਸੀਂ ਤਾਂ ਇਸ punjab ਦੀ ਜਿਹੜੀ ਹੈ ਇੱਜ਼ਤ ਨੂੰ ਬਰਕਰਾਰ ਰੱਖਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।